ਜਦ ਪਿੰਡ ਟੋਲ ਪਲਾਜ਼ੇ 'ਤੇ ਉਤਰਿਆ ਤਾਂ ਦੇਖ ਕੇ ਹੈਰਾਨ ਰਹਿ ਗਿਆ ਕਿ ਪਿੰਡ ਵਾਲਾ ਬਿਜਲੀ ਘਰ, ਜਿਹੜਾ ਕਿ ਕਦੇ ਪਿੰਡ ਤੋਂ ਬਹੁਤ ਦੂਰ ਜਾਪਦਾ ਸੀ ਤੇ ਕਾਫ਼ੀ ਉਚਾਈ 'ਤੇ ਸੀ, ਰਾਤ ਸਮੇਂ ਜਗਦੀਆਂ ਲਾਈਟਾਂ ਕਰਕੇ ਜਗਮਗ-ਜਗਮਗ ਕਰਦਾ ਸੀ। ਹੁਣ ਟੋਲ ਪਲਾਜ਼ੇ ਸਾਹਮਣੇ ਬੜਾ ਨੀਵਾਂ ਤੇ ਫਿੱਕਾ ਜਿਹਾ ਜਾਪਦਾ ਸੀ। ਸ਼ਾਇਦ ਸੜਕ ਵਧੇਰੇ ਉੱਚੀ ਹੋ ਗਈ ਸੀ ਤੇ ਬਿਜਲੀ ਘਰ ਵਕਤ ਦੀ ਮਾਰ ਦਾ ਮਾਰਿਆ ਬਹੁਤਾ ਪਿਛਾਂਹ ਰਹਿ ਗਿਆ ਸੀ। ਸਾਡੇ ਘਰ ਵਾਲਾ ਰਾਹ ਬਹੁਤ ਪਿੱਛੇ ਰਹਿ ਗਿਆ ਸੀ, ਕਿਉਂਕਿ ਬੱਸਾਂ ਹੁਣ ਟੋਲ ਪਲਾਜ਼ੇ 'ਤੇ ਰੁਕਦੀਆਂ ਸਨ ਤੇ ਟੋਲ ਪਲਾਜ਼ਾ ਸਾਰਾ ਪਿੰਡ ਟੱਪ ਕੇ ਬਣਿਆ ਹੈ। ਮੈਂ ਪਿੰਡ ਦੀ ਹਾਲਤ ਵੇਖ ਕੇ ਹੈਰਾਨ ਸਾਂ। ਲੱਗ ਹੀ ਨਹੀਂ ਰਿਹਾ ਸੀ ਕਿ ਇਹ ਮੇਰੇ ਬਚਪਨ ਵਾਲਾ ਪਿੰਡ ਹੋਵੇ। ਪਿੰਡ ਵਿੱਚ ਦੀ ਐਕਸਪ੍ਰੈਸ ਵੇ ਲੰਘ ਗਿਆ ਸੀ। ਪਾਸਿਆਂ 'ਤੇ ਸਰਵਿਸ ਸੜਕਾਂ ਬਣ ਗਈਆਂ ਸਨ। ਬਹੁਤ ਸਾਰੇ ਮੇਰੇ ਚੇਤੇ ਵਾਲੇ ਸੜਕ ਕਿਨਾਰੇ ਬਣੇ ਘਰ ਜਾਂ ਤਾਂ ਢਹਿ ਗਏ ਸਨ ਤੇ ਜਾਂ ਉਹਨਾਂ ਦਾ ਕੁਝ ਹਿੱਸਾ ਢਹਿ ਜਾਣ ਨਾਲ ਉਹ ਬੇਢੱਬੇ ਹੋ ਗਏ ਸਨ। ਮੈਂ ਬੜੀ ਮੁਸ਼ਕਲ ਨਾਲ ਆਪਣੇ ਚੇਤੇ ਨੂੰ ਖੰਗਾਲਦੇ ਹੋਏ ਆਪਣੇ ਘਰ ਨੂੰ ਜਾਣ ਵਾਲੇ ਰਾਹ ਨੂੰ ਪਛਾਣਿਆ। ਅਸਲ ਵਿੱਚ ਹੁਣ ਰਾਹ ਦੀ ਥਾਂ ਇੱਕ ਪੱਕੀ ਸੜਕ ਨੇ ਲੈ ਲਈ ਸੀ, ਜੋ ਲਾਗਲੇ ਪਿੰਡ ਨੂੰ ਮੇਰੇ ਪਿੰਡ ਨਾਲ ਜੋੜਨ ਲਈ ਬਣੀ ਸੀ। ਹੋ ਸਕਦਾ ਹੈ ਇਸ 'ਤੇ ਬੱਸਾਂ ਜਾਂ ਟੈਂਪੂ ਵੀ ਚੱਲਦੇ ਹੋਣ। ਮੈਂ ਗਹੁ ਨਾਲ ਇੱਧਰ-ਉੱਧਰ ਵੇਖਦੇ ਹੋਏ ਆਪਣੇ ਘਰ ਵੱਲ ਵਧ ਰਿਹਾ ਸਾਂ। ਸਾਡਾ ਘਰ ਐਕਸਪ੍ਰੈਸ ਵੇ ਵੱਲੋਂ ਨਿਕਲਦੀ ਸੜਕ 'ਤੇ ਦੂਜਾ ਘਰ ਸੀ। ਪਰ ਜਦ ਮੈਂ ਇਸ ਦੂਜੇ ਘਰ ਦੇ ਸਾਹਮਣੇ ਜਾ ਕੇ ਖੜ੍ਹਾ ਹੋਇਆ ਤਾਂ ਹੈਰਾਨ ਰਹਿ ਗਿਆ। ਘਰ ਦੀ ਹਾਲਤ ਡਾਢੀ ਬੇਢੰਗੀ ਹੋ ਗਈ ਸੀ। ਘਰ ਦਾ ਕੁਝ ਹਿੱਸਾ ਐਕਸਪ੍ਰੈਸ ਵੇ ਵਿੱਚ ਆਉਣ ਨਾਲ ਘਰਾਂ ਨੇ ਕੁਝ ਲੈ ਲਿਆ ਤੇ ਆਪਣੇ ਘਰਾਂ ਨੂੰ ਪਿਛਾਂਹ ਕਰਕੇ ਵਿਉਂਤ ਲਿਆ ਸੀ। ਘਰ ਦੇ ਪਿਛਲੇ ਪਾਸੇ ਵਾਲਾ ਕੁਝ ਹਿੱਸਾ ਪਿਛਲੀ ਗਲੀ ਵਾਲੇ ਘਰਾਂ ਨੇ ਲੈ ਲਿਆ। ਕੁਝ ਹਿੱਸਾ ਸੱਜੇ ਪਾਸੇ ਵਾਲੀ ਵਾਹੀ ਵਿੱਚੋਂ ਘਰਾਂ ਵਿੱਚੋਂ ਲੱਗਦੇ ਮੇਰੇ ਤਾਏ ਦੇ ਬੇਟੇ ਸੁਦਾਗਰ ਨੇ ਲੈ ਕੇ ਆਪਣੇ ਪਸ਼ੂਆਂ ਦੇ ਬੰਨ੍ਹਣ ਵਾਲੀ ਥਾਂ ਕਰ ਲਈ ਸੀ। ਘਰ ਦੀ ਥਾਂ ਇਹ ਸਾਰੇ ਸੌਦੇ ਮੇਰੇ ਭਰਾ ਨੇ ਕੀਤੇ ਸਨ, ਕਿਉਂਕਿ ਤਾਇਆ ਜੀ ਦੀ ਵਸੀਅਤ ਮੁਤਾਬਕ ਥੋੜ੍ਹੀ ਬਹੁਤੀ ਜ਼ਮੀਨ ਜੋ ਸਾਡੇ ਪਾਸ ਸੀ, ਇਹ ਘਰ ਮੇਰੇ ਭਰਾ ਦੇ ਹਿੱਸੇ ਆਇਆ ਸੀ। ਮੇਰੇ ਪਿਤਾ ਜੀ ਨੇ ਤਾਂ ਪਹਿਲਾਂ ਹੀ ਆਪਣਾ ਹਿੱਸਾ ਆਪਣੇ ਭਰਾ ਲਈ, ਭਾਵ ਮੇਰੇ ਤਾਇਆ ਜੀ ਲਈ ਛੱਡ ਗਿਆ ਸੀ।
ਮੇਰਾ ਸੁਭਾਅ ਵੀ ਮੇਰੇ ਪਿਤਾ ਜੀ 'ਤੇ ਹੀ ਗਿਆ ਹੈ। ਮੈਂ ਵੀ ਆਪਣਾ ਘਰ ਘਾਟ, ਜੋ ਵੀ ਹੋਰ ਥੋੜ੍ਹੀ ਬਹੁਤੀ ਜਾਇਦਾਦ ਹੈ, ਆਪਣੀ ਤੇ ਆਪਣੀ ਪਤਨੀ ਦੀ ਮਿਹਨਤ ਨਾਲ ਬਣਾਈ ਹੈ। ਖੈਰ, ਭਰਾ ਨੇ ਇਹ ਸੌਦੇ ਕਰ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਸੁਖਾਲਾ ਕਰ ਲਿਆ ਸੀ। ਪਰ ਸਾਡੇ ਪਿੰਡ ਵਿਚਲੇ ਘਰ ਦੀ ਹਾਲਤ ਬਹੁਤ ਦੁਖਾਲੀ ਤੇ ਬੇਢੰਗੀ ਹੋ ਗਈ ਸੀ। ਘਰ ਵਿੱਚ ਥਾਂ-ਥਾਂ 'ਤੇ ਘਾਹ ਉੱਗਿਆ ਪਿਆ ਸੀ। ਵਿਹੜੇ ਵਿੱਚ ਲੱਗੀਆਂ ਨਿੰਮਾਂ ਬੁੱਢੀਆਂ ਤੇ ਸਿਉਂਕ ਖਾਧੀਆਂ ਹੋ ਗਈਆਂ ਸਨ। ਕੰਧੋਲੀ ਅੱਧ-ਪਚੱਧ ਢਹਿ ਗਈ ਸੀ। ਚੁੱਲ੍ਹਾ ਤੇ ਹਾਰਾ, ਜਿੱਥੇ ਮਾਂ ਤੇ ਦਾਦੀ ਦਾਲ ਰੋਟੀ ਬਣਾਉਂਦੀਆਂ ਸਨ ਤੇ ਦੁੱਧ ਕਾੜ੍ਹਨਾ ਰੱਖਦੀਆਂ ਸਨ, ਢਹਿ-ਢੇਰੀ ਹਾਲਤ ਵਿੱਚ ਸੀ। ਸਵਾਤ, ਜੋ ਸਾਰੇ ਟੱਬਰ ਦੇ ਸੌਣ ਬਹਿਣ, ਘਰ ਦੀਆਂ ਹੋਰ ਚੀਜ਼ਾਂ ਜਿਵੇਂ ਕਿ ਸੰਦੂਕ, ਪੇਟੀਆਂ, ਦਾਣਿਆਂ ਵਾਲੇ ਡਰੰਮ ਜਾਂ ਭੜੋਲਿਆਂ ਰੱਖਣ ਲਈ ਬਣੀ ਸੀ, ਬਿਲਕੁਲ ਢਹਿ-ਢੇਰੀ ਹਾਲਤ ਵਿੱਚ ਸੀ। ਮਾਂ ਦੁਆਰਾ ਇੱਕ ਵਾਰ ਕਲੀ ਕਰਦੇ ਹੋਏ ਲਿਖੇ ਗਏ 1969 ਅੱਖਰ ਲਗਭਗ ਮਿਟਣ ਵਾਲੀ ਹਾਲਤ ਵਿੱਚ ਸਨ। "ਹੋਰ ਬਾਈ, ਕੀ ਹਾਲ ਹੈ? ਇੱਧਰ ਹੀ ਰੁਕ ਗਿਆ? ਅਸੀਂ ਤੈਨੂੰ ਘਰ ਬੈਠੇ ਉਡੀਕੀ ਜਾਂਦੇ ਆਂ।" ਘਰਾਂ 'ਚੋਂ ਲੱਗਦੇ ਤਾਏ ਦੇ ਮੁੰਡੇ ਸੁਦਾਗਰ ਨੇ ਕੰਧ ਤੋਂ ਮੈਨੂੰ ਆਪਣੇ ਵਿਹੜੇ ਵਿੱਚ ਫਿਰਦੇ ਵੇਖ ਕੇ ਕਿਹਾ। "ਆਉਣਾ ਬੱਸ ਸੁਦਾਗਰਾ, ਅਜੇ ਹੁਣੀ ਪਹੁੰਚਿਆਂ। ਨਾਲੇ ਹੋਰ ਕੀ ਹਾਲ ਹੈ ਘਰ ਪਰਿਵਾਰ ਦਾ?" ਮੈਂ ਸੁਦਾਗਰ ਨੂੰ ਮੁਖਾਤਿਬ ਹੋਇਆ। "ਬੱਸ ਬਾਈ, ਤੈਨੂੰ ਉਡੀਕੀ ਜਾਂਦੇ ਆਂ। ਆ ਜਾ, ਪਹਿਲਾਂ ਇੱਧਰ ਆ ਜਾ, ਹੈਦਰ ਫਿਰ ਗੇੜਾ ਮਾਰ ਲਾਂਗੇ। ਵੈਸੇ ਵੀ ਹੁਣ ਤਾਂ ਸਭ ਕੁਝ ਢਹਿ-ਢੇਰੀ ਹੋ ਚੱਲਿਆ।" ਸੁਦਾਗਰ ਨੇ ਮੈਨੂੰ ਆਪਣੇ ਘਰ ਵੱਲ ਲੰਘ ਆਉਣ ਨੂੰ ਕਿਹਾ। "ਬੱਸ, ਖੋਲ੍ਹੋ ਦਰਵਾਜ਼ਾ, ਮੈਂ ਹੁਣੇ ਆਇਆ।" ਕਹਿ ਕੇ ਮੈਂ ਸੁਦਾਗਰ ਕੇ ਘਰ ਵੱਲ ਨੂੰ ਤੁਰ ਪਿਆ। ਮੇਰੇ ਰਹਿਣ ਦਾ ਇੰਤਜ਼ਾਮ ਸੁਦਾਗਰ ਹੋਰਾਂ ਵੱਲ ਹੀ ਸੀ। ਇਹ ਪਿੰਡ ਦੀਆਂ ਯਾਦਾਂ, ਤੁਹਾਨੂੰ ਵੀ ਆਪਣੇ ਪਿੰਡ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਹੋਣਗੀਆਂ। ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।